ਅਰਦਾਸ ਵਿੱਚ ਕਿਸੇ ਸ਼ਹਿਰ ਦਾ ਨਾਂ ਨਹੀਂ ਆਇਆ, ਇੱਕ ਅੰਮ੍ਰਿਤਸਰ ਦਾ ਹੈ। ਆਖੋ ਸਤਿਨਾਮ। ਤੂੰ ਕੌਣ ਹੈ? ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਿਬੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸਾਰੇ ਬੋਲੋ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ
ਇਸਨਾਨ।
ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ
ਦਰਸ਼ਨ ਇਸਨਾਨ।
ਗੁਰ ਰਾਮਦਾਸ ਰਾਖੋ। ਗੁਰ ਰਾਮਦਾਸ ਰਾਖੋ।
ਸਰਨਾਈ।
ਗੁਰ ਰਾਮਦਾਸ
ਰਾਖੋ ਸਰਨਾਈ।